ਸਾਬਕਾ ਪੁਲਿਸ ਅਫਸਰ Kunwar Vijay Pratap Singh, ਜੋ ਕਿ aam adami party ਦੇ ਵਿਧਾਇਕ ਵੀ ਨੇ, ਉਹਨਾਂ ਨੇ ਫੇਸਬੁੱਕ ਉੱਤੇ ਇੱਕ ਅਜਿਹੀ ਪੋਸਟ ਲਿਖੀ ਹੈ ਜਿਸ ਨੇ ਸਿਆਸੀ ਪਾਰਾ ਵਧਾ ਦਿੱਤਾ ਹੈ। Kunwar Vijay Pratap Singh, ਜੋ ਕਿ ਸਮੇਂ-ਸਮੇਂ ਉੱਤੇ aam adami party ਅੰਦਰ ਫੈਲ ਰਹੇ ਗੈਰ ਇਖਲਾਕੀ ਰਵੱਈਏ ਨੂੰ ਉਜਾਗਰ ਕਰਦੇ ਰਹੇ ਨੇ, ਉਹਨਾਂ ਨੇ ਇੱਕ ਵਾਰ ਫਿਰ ਪਾਰਟੀ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆ ਹੈ। Kunwar Vijay Pratap ਨੇ ਫੇਸਬੁੱਕ ਉੱਤੇ ਕੀ ਲਿਖਿਆ, ਆਓ ਪਹਿਲਾਂ ਉਹ ਜਾਣ ਲੈਂਦੇ ਹਾਂ ਅਤੇ ਇਸ ਦਾ ਪਾਰਟੀ ਅੰਦਰ ਕੀ ਅਸਰ ਹੋਵੇਗਾ, ਫਿਰ ਉਸ ਤੇ ਵੀ ਚਰਚਾ ਕਰਾਂਗੇ। ਸੈਡਾਈਜੇਸ਼ਨ ਅਤੇ ਤਲਵੀਰਾਈਜੇਸ਼ਨ of our government and party. ਅੱਜ ਸਾਨੂੰ ਇਹ ਦਿਨ ਵੀ ਵੇਖਣੇ ਪੈ ਰਹੇ ਨੇ। ਇੱਕ ਦਿਨ ਸੀ ਜਦੋਂ ਮਾਨਯੋਗ ਕੇਜਰੀਵਾਲ ਸਾਹਿਬ ਨੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉੱਤੇ ਪੂਰੇ ਧੂਮਧਾਮ ਨਾਲ ਸਾਨੂੰ aam adami party ਵਿੱਚ ਸ਼ਾਮਿਲ ਕੀਤਾ ਸੀ। ਪੰਜਾਬ ਪੁਲਿਸ ਵਿੱਚ ਸੇਵਾ ਨਿਭਾਉਂਦੇ ਹੋਏ ਜਿਨ੍ਹਾਂ ਲੋਕਾਂ ਦੇ ਖਿਲਾਫ ਸਿੱਧੇ ਜਾਂ ਅਸਿੱਧੇ ਤੌਰ ਉੱਤੇ ਲੋਕ ਹਿੱਤ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂ ਉਹਨਾਂ ਵਿੱਚੋਂ ਬਹੁਤੇ ਲੋਕ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਣ ਦੀ ਹਿੰਮਤ ਨਹੀਂ ਜੁਟਾ ਸਕਦੇ ਸੀ ਅਤੇ ਜਿਨ੍ਹਾਂ ਨੂੰ ਜਨਤਾ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਨਕਾਰ ਦਿੱਤਾ ਸੀ, ਇਹਨਾਂ ਲੋਕਾਂ ਨੇ ਆਪਣੀ ਮਾਂ ਪਾਰਟੀ ਦਾ ਕੱਖ ਨਹੀਂ ਛੱਡਿਆ। ਹੁਣ ਇਹਨਾਂ ਦੀ ਮਾੜੀ ਨਜ਼ਰ aam adami party ਵੱਲ ਪੈ ਗਈ ਹੈ। ਉਹੀ ਲੋਕ ਅੱਜ ਸਾਡੀ ਸਰਕਾਰ ਅਤੇ ਪਾਰਟੀ ਵਿੱਚ ਪ੍ਰਮੁੱਖਤਾ ਪ੍ਰਾਪਤ ਕਰ ਰਹੇ ਨੇ ਅਤੇ ਸਾਨੂੰ ਰੈਲੀਆਂ, ਰੋਡ ਸ਼ੋਅ, ਡਿਨਰ ਜਾਂ ਮੀਟਿੰਗਾਂ ਵਿੱਚ ਉਹਨਾਂ ਲੋਕਾਂ ਦੇ ਨਾਲ ਹਿੱਸਾ ਬਣਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਇਹਨਾਂ ਸਾਰੀਆਂ ਘਟਨਾਵਾਂ ਕਾਰਨ aam adami party ਦੀ ਲੋਕ ਮਨਾਂ ਵਿੱਚ ਭਰੋਸੇਯੋਗਤਾ ਨੂੰ ਢਾਹ ਲੱਗ ਰਹੀ ਹੈ। aam adami party ਨੂੰ ਅੰਦਰੋਂ ਕਮਜ਼ੋਰ ਕਰਨ ਦੀ ਹਰ ਸਾਜ਼ਿਸ਼ ਨੂੰ ਅਸੀਂ ਨਾਕਾਮ ਕਰਾਂਗੇ। ਵੈਸੇ ਵੀ ਅਸੀਂ aam adami party ਦੇ ਮੂਲ ਸਿਧਾਂਤਾਂ ਅਤੇ ਵਿਚਾਰਧਾਰਾ ਦੇ ਕੱਟੜ ਸਮਰਥਕ ਹਾਂ ਅਤੇ ਅਸੀਂ aam adami party ਅਤੇ ਕੇਜਰੀਵਾਲ ਸਾਹਿਬ ਦੀ ਕਿਤਾਬ ਸਵਰਾਜ ਵਿੱਚ ਲਿਖੇ ਆਦਰਸ਼ਾਂ ਉੱਤੇ ਪਹਿਰਾ ਦੇਣ ਲਈ ਵਚਨਬੱਧ ਹਾਂ। ਕੇਜਰੀਵਾਲ ਸਾਹਿਬ ਦੀ ਗੈਰਹਾਜ਼ਰੀ ਵਿੱਚ ਵਾਪਰੇ ਇਸ ਸਮੁੱਚੇ ਘਟਨਾਕ੍ਰਮ ਦੀ ਜਾਣਕਾਰੀ ਪਾਰਟੀ ਸੁਪਰੀਮੋ ਮਾਨਯੋਗ arvind kejriwal ਜੀ ਨੂੰ ਦੇ ਦਿੱਤੀ ਗਈ ਹੈ। aam adami party Punjab ਅੰਦਰ ਬਦਲਾਅ ਦਾ ਨਾਅਰਾ ਦੇ ਕੇ ਸੱਤਾ ਉੱਤੇ ਕਾਬਜ਼ ਹੋਈ ਸੀ। ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਅਤੇ ਪਾਰਟੀ ਦੀਆਂ ਗਤੀਵਿਧੀਆਂ ਉਸ ਹੁੰਗਾਰੇ ਨਾਲ ਨਿਆਂ ਨਹੀਂ ਕਰਦੀਆਂ ਨਜ਼ਰ ਆ ਰਹੀਆਂ ਨੇ। ਅੰਦਰਲੀ ਖਬਰ ਇਹ ਹੈ ਕਿ ਪਾਰਟੀ ਦੀਆਂ ਇਹਨਾਂ ਗਤੀਵਿਧੀਆਂ ਤੋਂ ਵਿਧਾਇਕਾਂ ਦਾ ਇੱਕ ਤਬਕਾ ਖਾਸਾ ਹੈਰਾਨ ਹੈ ਅਤੇ ਰੋਹ ਵਿੱਚ ਹੈ। ਇਸ ਰੋਹ ਨੂੰ ਹੋਰ ਤਾਂ ਕੋਈ ਫਿਲਹਾਲ ਉਜਾਗਰ ਨਹੀਂ ਕਰ ਰਿਹਾ, ਪਰ Kunwar Vijay Pratap ਸਮੇਂ-ਸਮੇਂ ਤੇ ਪਾਰਟੀ ਤੇ ਸਵਾਲ ਚੁੱਕਦੇ ਰਹੇ ਨੇ। ਕੁੰਵਰ ਵੱਲੋਂ ਲਿਖੀ ਇਸ ਪੋਸਟ ਦਾ ਪਾਰਟੀ ਅੰਦਰ ਵੱਡਾ ਅਸਰ ਜਾਣ ਵਾਲਾ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਸਿਆਸਤ ਵਿੱਚ ਵੱਡਾ ਧਮਾਕਾ ਹੋਵੇ। ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਕਿ ਪਾਰਟੀ ਅੰਦਰ ਉੱਭਰ ਰਿਹਾ ਬਾਗੀ ਧੜਾ ਫਿਲਹਾਲ ਚੁੱਪ ਹੈ, ਪਰ ਜਲਦ ਉਹ ਏਕਾ ਕਰਕੇ ਕੁਝ ਕਦਮ ਚੁੱਕ ਸਕਦੇ ਨੇ। ਸ਼ਾਇਦ ਕੁੰਵਰ ਵੀ ਉਸੇ ਬਗਾਵਤ ਨੂੰ ਤੀਲੀ ਲਾਉਣ ਦਾ ਕੰਮ ਕਰ ਸਕਦੇ ਨੇ। ਵੇਖਣਾ ਬਣਦਾ ਹੈ ਕਿ aam adami party ਅੰਦਰਲੀ ਸਿਆਸਤ ਕੀ ਸੁਰ ਫੜਦੀ ਹੈ ਜਾਂ ਫਿਰ ਪੰਜਾਬ ਦੇ ਹਰ ਮਸਲੇ ਉੱਤੇ ਜਿਵੇਂ ਵਿਧਾਇਕਾਂ ਨੇ ਚੁੱਪ ਵੱਟੀ ਰਹੀ, ਇਸ ਵਾਰ ਵੀ ਉਹੀ ਹੁੰਦਾ। Bureau report, team Mitti.